ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹਾਲ ਵਿੱਚ ਹੀ ਬਾਰ੍ਹਵੀਂ ਦਾ ਰਿਜ਼ਲਟ ਆਇਆ ਤੇ ਰਿਜ਼ਲਟ ਵਧੀਆ ਨਾ ਹੋਣ ਕਰਕੇ ਇੱਕ ਵਿਦਿਆਰਥੀ ਵੱਲੋਂ ਆਪਣੀ ਜੀਵਨ ਲੀਲਾ ਸਮਾਪਤ ਕਰ ਦਿੱਤੀ ਗਈ ਹੈ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ। ਇੰਨਾ ਜ਼ਿਆਦਾ ਡਿਪਰੈਸਡ ਜੋ ਵਿਦਿਆਰਥੀ ਹੋ ਗਿਆ ਸੀ ਆਪਣਾ ਰਿਜ਼ਲਟ ਵੇਖਣ ਤੋਂ ਬਾਅਦ ਕਿ ਉਸ ਨੇ ਇੰਨਾ ਵੱਡਾ ਕਦਮ ਚੁੱਕਿਆ। ਇਹ ਮਾਮਲਾ ਜਿਹੜਾ ਲੁਧਿਆਣਾ ਤੋਂ ਸਾਹਮਣੇ ਆ ਰਿਹਾ। ਲੁਧਿਆਣਾ ਦੇ ਬਾਰ੍ਹਵੀਂ ਦੇ ਛਾਤਰ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਮ੍ਰਿਤਕ ਦੀ ਪਹਿਚਾਣ ਜਰਨੈਲ ਸਿੰਘ ਦੇ ਰੂਪ ਵਿੱਚ ਹੋਈ ਹੈ, ਜਿਸ ਦੀ ਉਮਰ ਸਿਰਫ ਅਠਾਰਾਂ ਸਾਲ ਸੀ। ਜਰਨੈਲ ਸਿੰਘ ਨੇ ਪੰਜਾਬ ਸਿੱਖਿਆ ਬੋਰਡ ਯਾਨੀ ਪੀ ਐਸ ਈ ਬੀ ਤੋਂ ਬਾਰ੍ਹਵੀਂ ਦੀ ਪ੍ਰੀਖਿਆ ਦਿੱਤੀ ਸੀ। ਘੱਟ ਅੰਕ ਆਉਣ ਦੇ ਕਾਰਨ ਉਹ ਆਪਣੀ ਜਮਾਤ ਵਿੱਚ ਫੇਲ ਹੋ ਜਾਂਦਾ ਹੈ। ਫੇਲ ਹੋਣ ਕਾਰਨ ਉਹ ਵਿਦਿਆਰਥੀ ਇੰਨਾ ਜ਼ਿਆਦਾ ਸਟ੍ਰੈਸਡ ਹੋ ਜਾਂਦਾ ਹੈ, ਉਹ ਇੰਨਾ ਜ਼ਿਆਦਾ ਡਿਪਰੈਸਡ ਹੋ ਜਾਂਦਾ ਹੈ ਕਿ ਉਸ ਵੱਲੋਂ ਇੰਨਾ ਵੱਡਾ ਕਦਮ ਚੁੱਕਿਆ ਜਾਂਦਾ ਹੈ, ਆਪਣੀ ਜਿਹੜੀ ਜੀਵਨ ਲੀਲਾ ਹੈ ਉਸ ਨੂੰ ਸਮਾਪਤ ਕਰ ਦਿੰਦਾ ਹੈ। ਜਾਣਕਾਰੀ ਦਿੰਦੇ ਹੋਏ ਲਾਡੋਵਾਲ ਥਾਣੇ ਦੀ ਐਸਐਚਓ ਗੁਰਸ਼ਿੰਦਰ ਕੌਰ ਨੇ ਦੱਸਿਆ ਹੈ ਕਿ ਜਰਨੈਲ ਸਿੰਘ ਪਿੰਡ ਚਾਹਰ ਦਾ ਰਹਿਣ ਵਾਲਾ ਸੀ। ਪੰਜਾਬ ਸਿੱਖਿਆ ਬੋਰਡ ਦੀ ਬਾਰ੍ਹਵੀਂ ਦੀ ਪ੍ਰੀਖਿਆ ਦਾ ਰਿਜ਼ਲਟ ਆ ਚੁੱਕਿਆ ਹੈ ਤੇ ਤੁਹਾਨੂੰ ਦੱਸ ਦਈਏ ਜਿਹੜਾ ਜਿਹੜਾ ਮ੍ਰਿਤਕ ਹੈ, ਜਿਹੜਾ ਵਿਦਿਆਰਥੀ ਸੀਗਾ, ਉਹ ਸਰਕਾਰੀ ਸਕੂਲ ਵਿੱਚ ਪੜ੍ਹਦਾ ਸੀ। ਤਿੰਨ ਸਬਜੈਕਟਸ ਵਿੱਚ ਉਹ ਫੇਲ ਹੋ ਗਿਆ। ਜਰਨੈਲ ਸਿੰਘ ਦੇ ਪਿਤਾ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਹਨ। ਪਰਿਵਾਰ ਵਿੱਚ ਉਹਨਾਂ ਦੇ ਦੋ ਪੁੱਤਰ ਹਨ, ਰਾਜਵਿੰਦਰ ਸਿੰਘ ਤੇ ਜਰਨੈਲ ਸਿੰਘ। ਰਾਤ ਨੂੰ ਉਸਦੇ ਪਰਿਵਾਰ ਨੇ ਕਿਹਾ ਵੀ ਸੌਣ ਤੋਂ ਪਹਿਲਾਂ ਜਦੋਂ ਛੱਤ ਤੇ ਜਾਂਦਾ ਹੈ ਤੇ ਵੀਰਵਾਰ ਸਵੇਰੇ ਅੱਠ ਵਜੇ ਜਦੋਂ ਥੱਲੇ ਨਹੀਂ ਆਉਂਦਾ ਤਾਂ ਪਰਿਵਾਰ ਨੂੰ ਉਸ ਦੀ ਡੈੱਡ ਬਾਡੀ ਮਿਲਦੀ ਹੈ। ਤੇ ਤੁਹਾਨੂੰ ਦੱਸ ਦਈਏ ਬਹੁਤ ਵੱਡਾ ਜਿਹੜਾ ਮਾਮਲਾ ਇਹ ਸਾਹਮਣੇ ਆ ਰਿਹਾ। ਅਕਸਰ ਹੀ ਅਸੀਂ ਵੇਖਦੇ ਹਾਂ ਕਿ ਰਿਜ਼ਲਟ ਵਾਲੇ ਦਿਨ ਬਹੁਤ ਸਾਰੇ ਜਿਹੜੇ ਵਿਦਿਆਰਥੀ ਨੇ ਘੱਟ ਨੰਬਰ ਆਉਣ ਕਰਕੇ ਜਾਂ ਫਿਰ ਮਾਪਿਆਂ ਦੀ ਜਿਹੜੀ ਉਮੀਦ ਹੈ ਜਦੋਂ ਪੂਰੀ ਨਹੀਂ ਕਰ ਪਾਉਂਦੇ ਤਾਂ ਉਹ ਇੰਨਾ ਜ਼ਿਆਦਾ ਮਾਯੂਸ ਹੋ ਜਾਂਦੇ ਨੇ, ਇੰਨਾ ਜ਼ਿਆਦਾ ਡਿਪਰੈਸਡ ਹੋ ਜਾਂਦੇ ਨੇ ਕਿ ਉਹਨਾਂ ਨੂੰ ਹੋਰ ਕੋਈ ਵਿਕਲਪ ਨਹੀਂ ਦਿਸਦਾ ਸਿਵਾਏ ਆਪਣੀ ਜੀਵਨ ਲੀਲਾ ਸਮਾਪਤ ਕਰਨ ਦੇ। ਇਸ ਕਰਕੇ ਜਿਹੜਾ ਮਾਮਲਾ ਇਹ ਸਾਹਮਣੇ ਆ ਰਿਹਾ, ਇਸ ਕਰਕੇ ਸਾਰੇ ਮਾਪਿਆਂ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਉਹ ਆਪਣੇ ਬੱਚਿਆਂ ਦਾ ਸਾਥ ਦੇਣ, ਕਿਉਂਕਿ ਅੱਜ ਦੇ ਸਮੇਂ ਵਿੱਚ ਵੈਸੇ ਵੀ ਡਿਪਰੈਸ਼ਨ ਬਹੁਤ ਜ਼ਿਆਦਾ ਵੱਧ ਰਿਹਾ ਤੇ ਇਸ ਕਰਕੇ ਜਿਹੜੇ ਬੱਚੇ ਨੇ ਇਹ ਵੀ ਬਹੁਤ ਜ਼ਿਆਦਾ ਡਿਪਰੈਸਡ ਫੀਲ ਕਰਦੇ ਨੇ। ਇਸ ਕਰਕੇ ਜੇਕਰ ਤੁਹਾਡੇ ਬੱਚੇ ਦੇ ਘੱਟ ਨੰਬਰ ਆਉਂਦੇ ਨੇ ਜਾਂ ਫਿਰ ਕਿਸੇ ਵੀ ਤਰੀਕੇ ਦੀ ਅਸਫਲਤਾ ਤੁਹਾਡੇ ਬੱਚੇ ਨੂੰ ਵੇਖਣੀ ਪੈ ਰਹੀ ਹੈ, ਉਹਦਾ ਸਾਹਮਣਾ ਕਰਨਾ ਪੈ ਰਿਹਾ, ਤਾਂ ਤੁਸੀਂ ਆਪਣੇ ਬੱਚੇ ਦਾ ਸਾਥ ਦਿਓ। ਤੇ ਇੱਦਾਂ ਦੇ ਹੋਰ ਅਪਡੇਟਸ ਲਈ ਵੇਖਦੇ ਰਹੋ city home news.
Sir, ਕੀ ਨਾਮ ਹੈ ਤੁਹਾਡਾ ਜੀ?
ਸੁੱਚਾ ਸਿੰਘ ਨਾਮ ਹੈ ਸਰ।
ਅੱਛਾ ਸਰ, ਜਿਹਨੇ ਸੁਸਾਈਡ ਕੀਤਾ, ਕੀ ਕਾਰਨ ਰਿਹਾ ਜੀ ਸੁਸਾਈਡ ਦਾ?
ਸਰ, ਉਹ ਪਲੱਸ ਟੂ 'ਚ ਪੇਪਰ ਰਿਜ਼ਲਟ 'ਚ ਪਾਸ ਹੋਇਆ ਜੀ, ਆ ਸੋਰੀ, ਫੇਲ ਹੋ ਗਿਆ। ਤਾਂ ਫੇਲ ਹੋਣ ਤੋਂ ਬਾਅਦ ਸਰ ਉਹਨੇ ਕੁਛ ਘਰ ਕੋਈ ਗੱਲਬਾਤ ਨਹੀਂ ਕੀਤੀ ਹੈ।
ਸਕੂਲ ਪੇਪਰ ਰਿਜ਼ਲਟ ਆਉਣ ਤੋਂ ਪਹਿਲਾਂ ਸਰ ਸਿਟੀ ਯੂਨੀਵਰਸਿਟੀ ਇਨਫੋਰਮੇਸ਼ਨ ਵਾਸਤੇ ਲੈ ਗਿਆ ਵੀ ਮੈਂ ਪੜ੍ਹਨਾ ਵਾ ਅੱਗੇ, ਤੇ ਜਦੋਂ ਪੇਪਰ ਰਿਜ਼ਲਟ ਆਇਆ ਚਾਰ ਵਜੇ ਤੋਂ ਬਾਅਦ ਉਹਨਾਂ ਨੇ ਤੋਂ ਨਾਈਟ ਦੇ ਵਿੱਚ ਕੋਠੇ ਜਾ ਕੇ ਫਾਹਾ ਲੈ ਲਿਆ ਜੀ।
ਅੱਛਾ, ਕਿਹੜੇ ਸਕੂਲ 'ਚ ਪੇਪਰ ਦਿੱਤੇ ਸੀ ਉਹਨਾਂ ਨੇ?
ਉਹ ਸਰਕਾਰੀ ਸਕੂਲ ਨੂਰਪੁਰ ਬੇਟ 'ਚ ਜੀ।
ਸਰਕਾਰੀ। ਤੇ ਹੁਣ ਬੀਏ ਦੇ ਵੀ ਅ, ਮਤਲਬ ਪੜ੍ਹਦੇ ਪਏ?
ਸਰ ਹਾਂਜੀ, ਅੱਗੇ ਪੜ੍ਹਾਈ ਕਰਨ ਵਾਸਤੇ ਸੋਚ ਰਿਹਾ ਸੀਗਾ ਜਾ ਕੇ ਸਿਟੀ ਯੂਨੀਵਰਸਿਟੀ ਜਾ ਕੇ ਆਪਣੇ ਫਰੈਂਡ ਨਾਲ, ਤੇ ਉੱਥੋਂ ਜਦੋਂ ਸਰ ਵਾਪਸੀ ਆਇਆ, ਰਾਤ ਨੂੰ ਰੋਟੀ ਪਾਣੀ ਖਾ ਕੇ ਘਰਦਿਆਂ ਨੂੰ ਕੁਛ ਨਹੀਂ ਦੱਸਿਆ ਜੀ।
ਹੂੰ। ਅੱਛਾ ਜੀ।
ਰਾਤ ਨੂੰ ਪੰਜ ਚਾਰ ਪੰਜ ਵਜੇ ਕੋਠੇ 'ਤੇ ਗਿਆ ਜੀ, ਉੱਥੇ ਫਾਹਾ ਲੈ ਲਿਆ ਜੀ।
ਅੱਛਾ।
ਹਾਂਜੀ।
ਕਿੰਨੀ ਕਿੰਨੀ ਉਮਰ ਸੀ? ਔਰ ਅੱਛਾ, ਅਠਾਰਾਂ ਉੱਨੀ ਸਾਲ ਦੀ ਉਮਰ ਸੀ।
ਸਰ ਅਠਾਰਾਂ ਉੱਨੀ ਸਾਲ ਉਮਰ ਸੀਗੀ ਜੀ। ਹਾਂਜੀ।
ਤੇ ਰਹਿੰਦੇ ਕਿਹੜੀ ਜਗ੍ਹਾ ਸੀ?
ਹੁਣ ਇਸ
ਜੋ ਚਾਹੜ ਪਿੰਡ ਜੀ, ਚਾਹੜ ਚਾਹੜ ਪਿੰਡ ਲਾਡੋਆ ਰੋਡ ਤੇ ਜੀ, ਰੱਜੋਵਾਲ, ਬੱਗਾ ਖੁਰਦ ਡਿਸਟ੍ਰਿਕਟ ਪੋਸਟ ਆਫਿਸ।
ਕਹਿਲ ਪਿੰਡ ਕਿੱਥੇ?
ਅੱਛਾ, ਕਿਹਨੂੰ ਜ਼ਿੰਮੇਵਾਰ ਸਮਝਦੇ ਹੋ ਤੁਸੀਂ ਇਸ ਚੀਜ਼ ਦਾ?
ਸਰ ਹੁਣ ਅਸੀਂ ਤਾਂ ਪਰਮਾਤਮਾ ਦੇ ਭਾਣੇ ਨੂੰ ਮਨਜ਼ੂਰ ਕਰਨ ਵਾਲਾ ਕੰਮ ਆ ਜੀ। ਹੁਣ ਹੁਣ ਬੱਚਾ ਆਪਣੇ ਦਿਮਾਗ 'ਤੇ ਕੋਈ ਪਲੈਨਿੰਗ ਕਰ ਗਿਆ ਜੀ, ਕੀ ਕਰ ਗਿਆ ਉਹ ਕਿਸੇ ਨੂੰ ਕੁਛ ਨਹੀਂ ਦੱਸ ਕੇ ਗਿਆ ਜੀ।
ਹੂੰ। ਅੱਛਾ, ਪਹਿਲਾਂ ਉੱਦਾਂ ਮੁੰਡਾ ਠੀਕ ਸੀ?
ਹਾਂ, ਬਿਲਕੁਲ ਸਹੀ ਸੀ, ਕੁਛ ਹੀ ਟੈਨਸ਼ਨ ਨਹੀਂ ਸੀ, ਕੋਈ ਕੁਛ ਨਹੀਂ ਸੀਗਾ ਜੀ।
ਅੱਛਾ, ਰਿਜ਼ਲਟ ਤੋਂ ਬਾਅਦ ਹੀ ਹੋਇਆ।
ਰਿਜ਼ਲਟ ਤੋਂ ਬਾਅਦ ਸਰ ਉਹ ਕਰ ਗਿਆ ਜੀ ਆਪਣਾ।
ਪ੍ਰਸ਼ਾਸਨ ਨੇ ਵੀ ਅ, ਮਤਲਬ
ਹਾਂ, ਪ੍ਰਸ਼ਾਸਨ ਨੇ ਪੂਰੀ ਸਾਡੀ ਹੈਲਪ ਕੀਤੀ ਹੈ ਜੀ। ਆਪਣੇ ਡੀਐਮਸੀ ਹਸਪੀਟਲ ਰੈਫਰ ਕੀਤਾ ਜੀ। ਰੈਫਰ ਕਰਨ ਤੋਂ ਬਾਅਦ ਉਹਨਾਂ ਨੇ ਡੈਡ ਘੋਸ਼ਿਤ ਕਰਨ ਤੋਂ ਬਾਅਦ ਸਿਵਲ ਹਸਪੀਟਲ ਲੈ ਕੇ ਆਏ ਜੀ। ਇੱਥੇ ਹੁਣ ਪੋਸਟਮਾਰਟਮ ਹੋਇਆ ਜੀ ਅਤੇ ਹੁਣ ਅਸੀਂ ਘਰੇ ਲਿਜਾ ਰਹੇ ਹਾਂ ਡੈਡ ਬੋਡੀ।
ਠੀਕ ਹੈ ਜੀ।
ਉਮਰ ਅਠਾਰਾਂ ਸਾਲ, ਕਰੀਬ ਅਠਾਰਾਂ ਸਾਲ ਉਮਰ ਸੀਗੀ ਅਤੇ ਚਾਹੜਾ ਪਿੰਡ ਦਾ ਆ, ਠੀਕ ਆ।
ਜੀ।
ਉੱਥੋਂ ਇਹਨੇ ਪੇਪਰਾਂ 'ਚੋਂ ਨੰਬਰ ਘੱਟ ਆਏ ਸੀਗੇ ਅਤੇ ਫੇਲ ਹੋ ਗਿਆ ਉਹਦੇ 'ਚੋਂ, ਉਹਦੇ ਕਰਕੇ ਰਾਤ ਪੰਦਰਾਂ ਤਰੀਕ ਨੂੰ ਇਹਨੇ ਸੁਸਾਈਡ ਕਰ ਲਿਆ ਬਸ।
ਅੱਛਾ ਜੀ। ਤੇ ਕਿੰਨੇ ਕੁ ਇਹਦਾ ਸੁਸਾਈਡ ਕੀਤਾ ਜੀ? ਕੱਲ੍ਹ ਦੀ ਗੱਲ ਹੈ?
ਇਹ ਆਪਾਂ ਨੂੰ ਸਵੇਰੇ ਤਕਰੀਬਨ ਸੱਤ ਕੁ ਵਜੇ ਦਾ ਹੋਇਆ ਸੀ ਇਹ ਪੰਦਰਾਂ ਤਰੀਕ ਨੂੰ, ਅਤੇ ਉਹਦੇ ਬਾਅਦ ਡੀ ਐਮ ਸੀ ਲਿਆਏ, ਸਾਢੇ ਕੁ ਅੱਠ ਵਜੇ ਉਹਨਾਂ ਨੇ ਡਿਕਲੇਅਰ ਕਰਤਾ ਡੈਡ, ਅਤੇ ਅੱਜ ਪੋਸਟਮਾਰਟਮ ਹੋਇਆ ਬਸ ਇਹਨਾਂ ਦਾ।
ਕਿਹੜੇ ਥਾਣੇ ਦਾ ਮਾਮਲਾ ਸਰ ਇਹ?
ਲਾਡੋਵਾਲ।
ਲਾਡੋਵਾਲ ਥਾਣੇ। ਤੇ ਫਿਰ ਹੁਣ ਪੋਸਟਮਾਰਟਮ ਹੋ ਗਿਆ ਜੀ ਬੱਚੇ ਦਾ?
ਹੋ ਗਿਆ, ਸਾਰਾ ਕੁਛ ਹੋ ਗਿਆ।
ਠੀਕ।
ਹੂੰ।